ਪੰਜਾਬ ਸਰਕਾਰ ਨੇ ਅਰਬਾਂ ਦੀ ਸਰਕਾਰੀ ਜ਼ਮੀਨ ਦੀ ਨਿਸ਼ਾਨਦੇਹੀ ਕੀਤੀ ਆ ਕਿ ਪੰਜਾਬ ਸਰਕਾਰ ਇਹ ਜ਼ਮੀਨ ਵੇਚਣ ਜਾ ਰਹੀ ਆ। ਮੀਟਿੰਗ ਕੀਤੀ ਜਾਂਦੀ ਆ, ਸੰਜੀਵ ਅਰੋੜਾ ਹੋਰੇ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਉਸ ਦੇ ਵਿੱਚ ਤੈਅ ਹੁੰਦਾ ਆ ਕਿ ਸਰਕਾਰੀ ਜ਼ਮੀਨ ਦੀ ਨਿਸ਼ਾਨਦੇਹੀ ਕੀਤੀ ਜਾਵੇ। ਕੀ ਗੱਲ ਭਾਈ, ਕੈਸਾ ਵੱਡਾ ਪ੍ਰੋਜੈਕਟ ਆ ਰਿਹਾ, ਕੀ ਕੁਝ ਆ ਰਿਹਾ, ਕੀ ਕੁਝ ਕਾਲਜ ਖੁੱਲ ਰਿਹਾ ਜਾਂ ਕੀ ਹੋ ਰਿਹਾ? ਆਖਿਰ ਨਿਸ਼ਾਨਦੇਹੀ ਕਿਉਂ ਹੋਈ ਆ ਤੇ ਨਿਸ਼ਾਨਦੇਹੀ ਕਿਹੜੀ ਜ਼ਮੀਨ ਦੀ ਹੋਈ ਆ ਤੇ ਨਿਸ਼ਾਨਦੇਹੀ ਹੋਈ ਵੀ ਅਰਬਾਂ ਦੀ ਜ਼ਮੀਨ ਦੀ ਆ। ਪਹਿਲਾਂ ਤੁਹਾਨੂੰ ਨਿਸ਼ਾਨਦੇਹੀ ਦੱਸ ਦਈਏ ਕਿਹੜੀ ਜ਼ਮੀਨ ਦੀ, ਕਿੰਨੀ ਜ਼ਮੀਨ ਦੀ ਨਿਸ਼ਾਨਦੇਹੀ ਜਿਹੜੀ ਹੋਈ ਆ। PAU Punjab agriculture university ਦੀ 1500 ਏਕੜ ਦੀ ਜ਼ਮੀਨ ਦੀ, ਪੰਜਾਬ ਐਗਰੋ ਦੀ 300 ਏਕੜ ਜ਼ਮੀਨ ਤੇ ਬਾਗਬਾਨੀ ਵਿਭਾਗ ਦੀ 76 ਏਕੜ ਜ਼ਮੀਨ ਜਿਹੜੀ ਆ ਉਸ ਦੀ ਨਿਸ਼ਾਨਦੇਹੀ ਹੋਈ ਆ। ਪਤਾ ਤਾਂ ਇਹ ਵੀ ਲੱਗਿਆ ਕਿ ਮੂੰਹ ਜ਼ਬਾਨੀ ਡੀਸੀ ਲੁਧਿਆਣਾ ਦੇ ਵੱਲੋਂ ਇਸ ਚੀਜ਼ ਦੇ ਆਰਡਰ ਦਿੱਤੇ ਗਏ ਨੇ। ਇੱਥੇ ਇਹ ਵੀ ਦੱਸਦੇ ਚੱਲੀਏ ਕਿ ਲੈਂਡ ਪੂਲਿੰਗ ਪਾਲਿਸੀ ਇਸ ਤੋਂ ਪਹਿਲਾਂ ਆਈ ਸੀ, ਜਿਸ ਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਹੋਇਆ ਤੇ ਉਸ ਵੇਲੇ ਇਹੋ ਗੱਲ ਚੱਲੀ ਸੀ ਕਿ ਪੰਜਾਬ ਦਾ ਪੈਸਾ ਲੁੱਟ ਕੇ ਦਿੱਲੀ ਵੱਲ ਲੈ ਕੇ ਜਾਣਾ ਤੇ ਆਪਣੇ ਖਜ਼ਾਨੇ ਭਰਨੇ ਆ, ਪੰਜਾਬ ਦੇ ਨਹੀਂ, ਪੰਜਾਬ ਸਰਕਾਰ ਦੇ ਨਹੀਂ। ਪਰ ਉਹ ਲੈਂਡ ਪੂਲਿੰਗ ਪਾਲਿਸੀ ਪੰਜਾਬੀਆਂ ਨੇ ਆਪਣੀ ਇਕਜੁੱਟਤਾ ਦੇ ਨਾਲ ਮੂਧੇ ਮੂੰਹ ਮਾਰੀ ਤੇ ਫਿਰ ਉਸੇ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਕਰਨ ਦੇ ਸੋਹਲੇ ਗਾਉਂਦੇ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਨਜ਼ਰ ਆਏ, ਇਹਨਾਂ ਦੇ ਵਿਧਾਇਕ ਨਜ਼ਰ ਆਏ, ਇਹਨਾਂ ਦੇ ਹੋਰ ਛੋਟੇ-ਮੋਟੇ ਵਰਕਰ ਭਮੱਕੜ, ਇਹਨਾਂ ਦੇ ਚੇਅਰਮੈਨ ਸਭ ਨਜ਼ਰ ਆਏ। ਪਰ ਹੁਣ ਖਦਸ਼ਾ ਇਹ ਜ਼ਾਹਰ ਕੀਤਾ ਜਾ ਰਿਹਾ ਕਿ ਜਿਹੜੀ ਜ਼ਮੀਨ ਦੀ, ਪੰਜਾਬ ਦੀ ਅਰਬਾਂ ਦੀ ਸਰਕਾਰੀ ਜ਼ਮੀਨ ਆ ਜਿਹਦੀ ਨਿਸ਼ਾਨਦੇਹੀ ਹੋਈ ਆ, ਉਹ ਜ਼ਮੀਨ ਵੀ ਵੇਚ ਦਿੱਤੀ ਜਾਵੇਗੀ। ਇਹ ਖਦਸ਼ਾ ਜ਼ਾਹਰ ਕੀਤਾ ਆਰਟੀਆਈ ਐਕਟਿਵਿਸਟ Manik Goyal ਹੋਰਾਂ ਨੇ। ਕੀ ਕਹਿੰਦੇ ਨੇ Manik Goyal, ਕੈਸਾ ਉਹਨਾਂ ਦੇ ਵੱਲੋਂ ਖਦਸ਼ਾ ਜ਼ਾਹਰ ਕੀਤਾ ਗਿਆ, ਸੁਣਦੇ ਹਾਂ Manik Goyal ਦੀ ਜ਼ੁਬਾਨੀ।
Manik Goyal, ਤੁਹਾਡੇ ਵੱਲੋਂ ਅੱਜ ਇੱਕ ਪੋਸਟ ਸਾਂਝੀ ਕੀਤੀ ਗਈ ਆ ਜਿਸ ਦੇ ਵਿੱਚ ਇੱਕ ਚਿੱਠੀ ਵੀ ਸਾਂਝੀ ਕੀਤੀ ਗਈ ਤੇ ਇੱਕ ਖਦਸ਼ਾ ਜ਼ਾਹਰ ਕੀਤਾ ਗਿਆ ਕਿ ਅਰਬਾਂ ਦੀ ਲੁੱਟ ਮਾਨ ਸਰਕਾਰ ਦੇ ਵੱਲੋਂ ਕੀਤੀ ਜਾਣੀ ਆ ਸਰਕਾਰੀ ਜ਼ਮੀਨਾਂ ਵੇਚ ਕੇ, ਜਦੋਂ ਕਿ ਜ਼ਮੀਨ ਦੀ ਸਿਰਫ ਨਿਸ਼ਾਨਦੇਹੀ ਹੋਈ ਆ। ਪਰ ਤੁਸੀਂ ਇਹ ਖਦਸ਼ਾ ਕਿਉਂ ਜ਼ਾਹਰ ਕਰ ਰਹੇ ਹੋ ਕਿ ਸਰਕਾਰੀ ਜ਼ਮੀਨ ਵੇਚ ਦਿੱਤੀ ਜਾਣੀ ਆ ਪਹਿਲਾਂ ਵਾਂਗ?
ਦੇਖੋ ਜੀ, ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ ਨਾ, ਇਹਨਾਂ ਨੇ ਹੁਣ ਜਿਵੇਂ 1.5 ਸਾਲ ਰਹਿ ਗਿਆ ਸੀਗਾ ਤਾਂ ਇਹਨਾਂ ਨੇ ਪੰਜਾਬ ਦਾ 1 ਲੱਖ ਏਕੜ ਜ਼ਮੀਨ ਜਿਹੜੀ ਹੈਗੀ ਹੈ ਵੇਚਣ ਦੀ ਕੋਸ਼ਿਸ਼ ਕੀਤੀ ਇੱਕ ਠੱਗੀ ਵਾਲੀ ਸਕੀਮ ਦੇ ਨਾਲ, ਜਿਹਨੂੰ ਲੈਂਡ ਪੂਲਿੰਗ ਸਕੀਮ ਦਾ ਨਾਂ ਦਿੱਤਾ ਗਿਆ ਸੀ।
ਜੀ। ਜੀ।
ਪੰਜਾਬ ਦੇ ਲੋਕ ਬਹੁਤ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਡਟ ਕੇ ਵਿਰੋਧ ਕੀਤਾ, ਯੂਨੀਅਨਾਂ ਨੇ, ਪੰਜਾਬ ਦੇ ਆਮ ਲੋਕਾਂ ਨੇ, ਤੇ ਸਰਕਾਰ ਨੂੰ ਸਕੀਮ ਵਾਪਸ ਲੈਣੀ ਪਈ।
ਜੀ।
ਇਹਦਾ ਸਕੀਮ ਦਾ ਇੱਕੋ ਹੀ ਮੁੱਖ ਮਕਸਦ ਸੀਗਾ ਕਿ ਸਾਰੀ ਜ਼ਮੀਨ ਲੋਕਾਂ ਦੀ ਲੈ ਕੇ ਬਿਲਡਰਾਂ ਨੂੰ ਦੇ ਦਿੱਤੀ ਜਾਣੀ ਤੇ ਉਹਦੇ ਚੋਂ ਕਰੋੜਾਂ ਕਰੋੜਾਂ ਅਰਬਾਂ ਰੁਪਏ ਜਿਹੜਾ ਕਮਿਸ਼ਨ ਲੈ ਕੇ 27 ਦੀ ਚੋਣ ਲੜਨੀ ਪੰਜਾਬ ਦੇ ਵਿੱਚ ਤੇ ਹੋਰ 5 ਸਟੇਟਾਂ ਦੇ ਵਿੱਚ ਜਿੱਥੇ ਵੀ ਵੋਟਾਂ ਨੇਗੀਆਂ, ਤੇ ਉਹ ਫੇਲ ਹੋ ਗਈ।
ਜੀ। ਜੀ।
ਤੇ ਹੁਣ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ ਤੇ ਦਿੱਲੀ ਵਾਲੇ ਨੇ, ਇਹਨਾਂ ਨੇ ਸਾਰਿਆਂ ਨੇ ਇੱਕ ਸਕੀਮ ਲਾਈ ਕਿ ਪੰਜਾਬ ਦੇ ਜਿਹੜੇ ਮਹਿਕਮੇ ਨੇ, ਇਹਨਾਂ ਦੀਆਂ ਜਿੰਨੀਆਂ ਵੀ ਜਾਇਦਾਦਾਂ ਨੇਗੀਆਂ, ਜ਼ਮੀਨਾਂ ਪਈਆਂ ਨੇਗੀਆਂ ਜਾਂ ਹੋਰ ਜਿੱਥੇ ਵੀ ਸਾਡਾ ਫੋਹ ਲੱਗਦਾ, ਇਹਦੀ ਸਾਰੀ ਨਿਸ਼ਾਨਦੇਹੀ ਕਰਾਓ, ਇਹਨਾਂ ਨੂੰ ਵੇਚੋ ਤੇ ਉਹਦੇ ਚੋਂ ਜਿਹੜਾ ਹੈਗਾ ਪੈਸਾ ਕਮਾਓ ਤਾਂ ਕਿ ਜਿਹੜੀ ਅਗਲੀ ਚੋਣ ਲੜੀ ਜਾ ਸਕੇ।
ਜੀ। ਜੀ। ਜੀ।
ਪਲੱਸ ਜਿਹੜਾ ਇਹਨਾਂ ਨੂੰ ਇਹ ਵੀ ਹੈਗਾ ਕਿ ਅਖੀਰਲੇ 2-3 ਦਿਨ ਅਸੀਂ ਇਹ ਪੈਸੇ 'ਚ ਜਿਹੜਾ ਸਰਕਾਰੀ ਪੈਸਾ ਆਊਗਾ ਉਹਨੂੰ ਅਸੀਂ ਬੀਬੀਆਂ ਨੂੰ ਦੇ ਕੇ ਵੋਟਾਂ ਲੈ ਲਈਏ।
ਹੂੰ। ਜੀ।
ਤੇ ਹੁਣ ਉਸੇ ਕੜੀ ਦੇ ਅੰਡਰ ਤੁਸੀਂ ਦੇਖੋਗੇ ਪਹਿਲਾਂ ਤੇ ਪੰਜਾਬ ਦੇ ਜਿਹੜੇ ਸਭ ਤੋਂ ਮਹਿੰਗੇ ਇਲਾਕੇ ਨੇਗੇ ਮੋਹਾਲੀ ਦੇ ਵਿੱਚ ਪੰਚਾਇਤਾਂ ਨੂੰ ਡਰਾ ਕੇ, ਸਰਪੰਚਾਂ ਨੂੰ ਡਰਾਵੇ ਦੇ ਕੇ ਉਹਨਾਂ ਤੋਂ ਮਤੇ ਪਵਾਏ ਗਏ ਕਿ ਜਿਹੜੇ ਮੋਹਾਲੀ ਦੇ 25-25 ਕਰੋੜ ਦੇ, 50-50 ਕਰੋੜ ਦੇ ਨੇੜੇ ਦੇ ਪਿੰਡਾਂ ਦੇ ਕਿੱਲੇ ਨੇ ਉਹ ਵੇਚੇ ਜਾਣ।
ਜੀ। ਹੂੰ।
ਤੇ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਮੋਹਾਲੀ ਦੀ ਸਭ ਤੋਂ ਮੰਡੀ ਜਿਹੜੀ ਵੱਡੀ ਹੈਗੀ ਹੈ ਪੰਜਾਬ ਦੀ, ਏਸੀ ਮੰਡੀ ਨੂੰ ਵੇਚਣ ਦੀ ਗੱਲ ਕੀਤੀ, ਹੁਣ ਉਹ ਵੇਚਣ ਜਾ ਰਹੇ ਨੇਗੇ, ਜਿਹਦੀ ਕੀਮਤ ਕਈ ਸੈਂਕੜੇ ਕਰੋੜ ਹੈ ਨਾ।
ਹੂੰ। ਜੀ।
ਉਸ ਤੋਂ ਬਾਅਦ ਤੁਸੀਂ ਦੇਖੋ ਕਿ ਇਹ ਲੈਟਰ ਸਾਹਮਣੇ ਆਇਆ, ਪਰ ਮੈਂ ਤੁਹਾਨੂੰ ਜਾਣਕਾਰੀ ਦਿੰਦਾ ਵੀ ਇਹ ਜਿਹੜੀ ਮੀਟਿੰਗ ਜਿਹੜੀ ਹੈਗੀ ਹੈ ਉਹ ਮੰਤਰੀ ਸੰਜੀਵ ਅਰੋੜਾ ਨੇ ਲਈ ਸੀਗੀ, ਜਿਹਦੇ ਵਿੱਚ ਲੁਧਿਆਣੇ ਦੇ ਵਿੱਚ, ਜਿਹਦੇ ਵਿੱਚ CPAU ਦੇ ਅਧਿਕਾਰੀ ਸ਼ਾਮਲ ਸੀਗੇ, ਜਿਹਦੇ ਵਿੱਚ PAU ਦੀ ਬਹੁਤ ਬਹੁਤ ਕਰੋੜੀ ਜ਼ਮੀਨ ਜਿਹੜੀ ਉਹਨੂੰ ਉਹਦੀ ਨਿਸ਼ਾਨਦੇਹੀ ਦੀ ਗੱਲ ਕੀਤੀ ਗਈ ਕਿ ਸਾਨੂੰ ਦਿਓ।
ਜੀ।
ਪੰਜਾਬ ਐਗਰੋ ਦੀ, ਬਾਗਬਾਨੀ ਵਿਭਾਗ ਦੀ ਕਰੀਬ 1800-1900 ਕਿੱਲਾ ਹੈਗਾ ਜਿਹਦੀ ਗੱਲ ਕੀਤੀ ਗਈ।
ਜੀ। ਹੂੰ।
ਤੇ ਇਹ ਤੁਸੀਂ ਦੇਖੋ ਵੀ ਸਭ ਤੋਂ ਮਹਿੰਗੀ ਜ਼ਮੀਨ ਜਿਹੜੀ ਕਿ ਬਹੁਤ ਇੱਕ ਪ੍ਰਾਈਮ ਲੋਕੇਸ਼ਨ ਤੇ ਹੈਗੀ ਹੈ ਨਾ, ਤੇ ਉਹਦੀ ਨਿਸ਼ਾਨਦੇਹੀ ਕੀਤੀ ਗਈ।
ਹੂੰ। ਹੂੰ।
ਤੇ ਤੁਸੀਂ ਸੋਚੋ ਵੀ ਇਹਦਾ ਹੁਣ ਇਹਨਾਂ ਨੇ ਕੀ ਕਰਨਾ ਹੈਗਾ ਜਦੋਂ।
ਹੂੰ।
ਔਰ ਸਭ ਤੋਂ ਵੱਡੀ ਗੱਲ ਇਹਦੇ 'ਚ ਮੈਂ ਤੁਹਾਨੂੰ ਇਹ ਦੱਸਣੀ ਚਾਹੁੰਦਾ ਹੈਗਾ ਕਿ ਜਿਹੜੇ ਆਪਣੇ ਮਨੀਸ਼ ਸਿਸੋਦੀਆ ਨੇਗੇ, ਉਹਨਾਂ ਦੀ ਟੀਮ ਹੈਗੀ ਹੈ ਪੂਰੀ ਇਸੇ ਕੰਮ ਤੇ ਲੱਗੀ ਹੋਈ ਹੈ।
ਜੀ।
ਅਫਸਰਾਂ ਦੀ ਬਹੁਤ ਵਾਰ ਉਹਨਾਂ ਨੇ ਮੀਟਿੰਗ ਲੈ ਲਈ ਹੈ, ਲੋਕਲ ਬਾਡੀ ਦੇ ਜਿਹੜੇ ਅਫਸਰ ਨੇ ਉਹਨਾਂ ਦੀ ਮੀਟਿੰਗ ਲੈ ਲਈ ਹੈ, ਡੀਸੀਆਂ ਡੀਸੀਆਂ ਦੀ ਮੀਟਿੰਗ ਲੈ ਲਈ ਹੈ, ਤੇ ਉਹਨਾਂ ਨੇ ਇਹ ਸਾਰੀ ਜਿਹੜੀ ਨਿਸ਼ਾਨਦੇਹੀ ਕਰਾ ਕੇ ਜ਼ਮੀਨਾਂ ਬਿਲਡਰਾਂ ਨੂੰ ਦੇ ਦੇਣੀਆਂ ਨੇਗੀਆਂ ਤੇ ਡਿਵੈਲਪਮੈਂਟ ਦੇ ਨਾਂ ਤੇ, ਤੇ ਇਹ ਸਾਰਾ ਵੇਚ ਵੱਟ ਕੇ ਇਹਦੇ ਚੋਂ ਕਮਿਸ਼ਨ ਖਾ ਜਾਣਾ, ਤੇ ਜਿਹੜਾ ਸਰਕਾਰੀ ਪੈਸਾ ਇਹਦੇ ਚੋਂ ਆਊਗਾ ਉਹਦਾ ਇਹਨਾਂ ਨੇ ਅਖੀਰਲੇ 2-3 ਮਹੀਨੇ ਬੀਬੀਆਂ ਨੂੰ 1000 ਰੁਪਈਆ ਦੇ ਕੇ ਵੋਟਾਂ ਲੈਣ ਦੀ ਗੱਲ ਕਰਨੀ ਹੈ।
ਜੀ। ਹੂੰ। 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 ਤੁਸੀਂ ਇਹ ਵੀ ਖਦਸ਼ਾ ਜ਼ਾਹਰ ਕਰਦੇ ਹੋ ਕਿ ਡੀਸੀ ਲੁਧਿਆਣਾ ਦੇ ਵੱਲੋਂ ਮੂੰਹ ਜ਼ੁਬਾਨੀ ਆਰਡਰ ਜਿਹੜੇ ਨੇ ਉਹ ਦਿੱਤੇ ਗਏ ਨੇ।
ਇਹ ਤਾਂ ਬਾਈ ਜੀ, ਇਹ ਤਾਂ ਤੁਸੀਂ ਦੇਖੋ ਨਾ, ਤਹਿਸੀਲਦਾਰ ਨੇ ਤਾਂ ਉਹ ਲੈਟਰ ਦੇ ਵਿੱਚ ਹੀ ਲਿਖਤਾ, ਕੋਈ ਹੋਊਗਾ ਤਹਿਸੀਲਦਾਰ ਅੜਿਆ ਹੋਇਆ, ਉਹ ਤਾਂ ਲੈਟਰ ਦੇ ਵਿੱਚ ਜਿਹੜਾ ਮੈਂ ਲੈਟਰ ਸ਼ੇਅਰ ਕੀਤਾ ਹੈ ਤਹਿਸੀਲਦਾਰ ਦੇ ਸਾਈਨ ਨੇ, ਉਹਨੇ ਦੱਸਿਆ ਹੈਗਾ।
ਹੂੰ। ਜੀ।
ਹੁਣ ਹਿਮਾਂਸ਼ੂ ਜੀ ਨੇਗੇ ਆਪਣੇ IAS ਜਿਹੜੇ ਡੀਸੀ ਨੇਗੇ, ਮੈਨੂੰ ਤਾਂ ਕੋਈ ਇਸ ਗੱਲ 'ਚ ਕਹਿਣ 'ਚ ਸ਼ਰਮ ਨਹੀਂ ਵੀ ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈਗੀ ਕਿ ਸਰਕਾਰ ਦੇ ਇਹੋ ਜਿਹੇ ਆਰਡਰ ਤੁਸੀਂ ਲਾਗੂ ਕਰਾਉਂਦੇ ਹੋ ਮੀਟਿੰਗਾਂ ਦੇ ਵਿੱਚ, ਤੇ ਇਹ ਤੁਸੀਂ ਕਿੰਨਾ ਟਾਈਮ ਡੀਸੀ ਰਹਿਣਾ ਹੈਗਾ?
ਜੀ। ਹੂੰ।
ਤੁਸੀਂ ਸਾਰੀ ਉਮਰ ਇਹ ਅਫਸਰੀ ਕਰਨੀ ਹੈ। ਸਰਕਾਰ ਤਾਂ ਇਹਨਾਂ ਦੀ ਹੁਣ ਸਾਲ ਹੈਗੀ ਹੈ, ਉਦੋਂ ਬਾਅਦ ਹੈਗੀ ਹੈ ਨਹੀਂ ਹੈਗੀ, ਹਨਾ।
ਜੀ।
ਉਦੋਂ ਬਾਅਦ ਲੋਕਾਂ ਨੇ ਜਿਹੜਾ ਹੋਰ ਕੋਈ ਸਰਕਾਰ ਆਊਗੀ, ਜਵਾਬਦੇਹੀ ਕਿਹਨੂੰ ਹੋਊਗੀ?
ਹੂੰ।
ਤੁਸੀਂ ਸਰਕਾਰ ਦੀ ਚਮਚੀ ਮਾਰਨ ਦੇ ਸਿਰਫ ਇੱਕ ਪਲਮ ਪੋਸਟ ਲੈਣ ਦੇ ਚੱਕਰ ਦੇ ਵਿੱਚ ਪੰਜਾਬ ਦੀ ਅਰਬਾਂ ਰੁਪਏ ਦੀ ਜ਼ਮੀਨ ਜਿਹੜੀ ਹੈਗੀ ਆ ਉਹਦੀ ਨਿਸ਼ਾਨਦੇਹੀ ਕਰਾਈ ਜਾਂਦੇ ਨੇ, ਵੇਚਣੀ ਤੇ ਵੇਚਣੀ ਨਹੀਂ ਤੇ ਹੋਰ ਕੀ ਕਰਨੀ ਹੈ ਇਹ?
ਹੂੰ।
ਇਹਨਾਂ ਨੇ ਹੁਣ ਉਹੀ ਜਿਹੜੀ ਲੈਂਡ ਪੂਲਿੰਗ ਸਕੀਮ ਦੇ ਅੰਡਰ ਜ਼ਮੀਨਾਂ ਜਿਹੜੀਆਂ ਲੈ ਕੇ ਜੱਜ ਜੀ ਡਿਵੈਲਪ ਕਰਨੀਆਂ ਸੀਗੀਆਂ ਤੇ ਉਹਦੇ ਚੋਂ ਕਮਿਸ਼ਨ ਖਾਣੇ ਸੀਗੇ ਤੇ ਬਿਲਡਰਾਂ ਦੇ ਹਵਾਲੇ ਕਰਨੀਆਂ ਸੀਗੀਆਂ, ਉਹੀ ਹੁਣ ਇਹ ਪੰਜਾਬ ਦੇ ਜਿਹੜੇ ਪੰਜਾਬ ਦੇ ਲੋਕਾਂ ਦੀ ਟੈਕਸ ਦੀ ਖੂਨ ਪਸੀਨੇ ਦੀ ਕਮਾਈ ਦੇ ਨਾਲ ਹੁਣ ਤੱਕ ਦਹਾਕਿਆਂ ਦੇ ਵਿੱਚ ਜਿਹੜੀਆਂ ਡਿਪਾਰਟਮੈਂਟਾਂ ਦੀਆਂ ਜ਼ਮੀਨਾਂ ਬਣੀਆਂ ਨੇ, ਪਲਾਟ ਬਣੇ ਨੇ ਜਾਂ ਕੋਈ ਵੀ ਐਸੈਟ ਬਣੇ ਨੇਗੇ, ਉਹਨਾਂ ਨੂੰ ਵੇਚਣ ਜਾ ਰਹੇ ਨੇ ਔਰ ਸ਼ੁਰੂ ਕਰ ਦਿੱਤਾ ਇਹਨਾਂ ਨੇ ਕੰਮ ਇਹ ਆਲਰੇਡੀ।
ਜੀ। ਜੀ। ਹੂੰ। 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 ਤੇ ਹੋ ਸਕਦਾ ਪੰਜਾਬ ਦਾ ਖਜ਼ਾਨਾ ਭਰਨ ਦੀਆਂ ਤਿਆਰੀਆਂ ਹੋਣ, ਹੋ ਸਕਦਾ ਪੰਜਾਬ ਦਾ ਖਜ਼ਾਨਾ ਭਰਨਾ ਹੋਵੇ, ਜਾਂ ਇੱਕ ਸਵਾਲ ਮੇਰਾ ਹੋਰ ਵੀ ਨਿਸ਼ਾਨਦੇਹੀ ਦੀ ਗੱਲ ਆ, ਹੋ ਸਕਦਾ ਨਿਸ਼ਾਨਦੇਹੀ ਕਿਸੇ ਵੱਡੇ ਪ੍ਰੋਜੈਕਟ ਦੇ ਲਈ ਕਰਨੀ ਹੋਵੇ, ਕੋਈ ਪ੍ਰੋਜੈਕਟ ਜਿਹੜਾ ਹੈਗਾ ਲੈ ਕੇ ਆਉਣਾ ਹੋਵੇ, ਉਹਦੇ ਲਈ ਨਿਸ਼ਾਨਦੇਹੀ ਕੀਤੀ ਗਈ ਹੋਵੇ।
ਬਾਈ ਜੀ, ਪ੍ਰੋਜੈਕਟ ਲਈ ਤਾਂ ਪੈਸੇ ਵੀ ਚਾਹੀਦੇ ਨੇ ਨਾ, ਪੈਸੇ ਕਿੱਥੇ ਨੇ ਇਹਨਾਂ ਕੋਲੇ?
ਹੂੰ।
ਪੈਸੇ ਤਾਂ ਇਹ ਛੋਟੇ ਛੋਟੇ ਪਲਾਟ ਵੇਚ ਕੇ ਗਮਾਡਾ ਗਲਾਡਾ ਦੇ ਤਨਖਾਹਾਂ ਦੇ ਰਹੇ ਨੇਗੇ।
ਹੂੰ।
ਬਹੁਤ ਸਾਰੇ ਡਿਪਾਰਟਮੈਂਟਾਂ 'ਚ ਤਨਖਾਹਾਂ ਨਹੀਂ ਮਿਲ ਰਹੀਆਂ, ਬੱਸਾਂ ਦੇ ਟਾਇਰ ਪਵਾਉਣ ਦੇ ਤਾਂ ਸਰਕਾਰ ਕੋਲ ਪੈਸੇ ਹੈ ਨਹੀਂਗੇ।
ਹੂੰ। ਹੂੰ।
ਇਹ ਉੱਤੋਂ ਕਹਿ ਦਿੰਦੇ ਕਿ ਖਜ਼ਾਨਾ ਖਾਲੀ ਨੀਗਾ। ਇਹਨਾਂ ਨੇ ਬਾਈ ਜੀ ਜਦੋਂ ਦੀ ਸਰਕਾਰ ਆਈ ਹੈ ਹੁਣ ਤੱਕ ਪੰਜਾਬ ਤੇ 4.5 ਲੱਖ ਕਰੋੜ ਦਾ ਕਰਜ਼ਾ ਚੜ੍ਹ ਗਿਆ।
ਜੀ।
ਜਦੋਂ ਸਰਕਾਰ ਆਈ ਸੀ 2.5 2.75 ਲੱਖ ਕਰੋੜ ਕਰਜ਼ਾ ਸੀ, ਕਰੀਬ 2 ਲੱਖ ਕਰੋੜ ਦਾ ਕਰਜ਼ਾ ਇਹ ਲੈ ਚੁੱਕੇ ਹੈਗੇ ਤੇ ਹਜੇ ਇੱਕ ਸਾਲ ਹੋਰ ਪਿਆ, ਇਹਨਾਂ ਨੇ ਕਰਜ਼ਾ 5 5.5 ਲੱਖ ਕਰੋੜ ਕਰ ਜਾਣਾ ਹੈਗਾ।
ਹੂੰ। ਹੂੰ।
ਔਰ ਇਹ ਕਹਿੰਦੇ ਸੀਗੇ ਕਿ ਅਸੀਂ ਮਾਈਨਿੰਗ ਤੋਂ ਲੈ ਕੇ ਆਵਾਂਗੇ ਪੈਸੇ, ਅਸੀਂ ਫਲਾਣੇ ਕਰਪਸ਼ਨ ਬੰਦ ਕਰਕੇ 50,000 ਕਰੋੜ ਰੁਪਏ 40-50 ਹਜ਼ਾਰ ਕਰੋੜ ਬਣਾਤਾ ਸੀ ਇਹਨਾਂ ਨੇ।
ਹੂੰ।
ਕਿੱਥੇ ਆ ਉਹ ਪੈਸਾ? ਮਾਈਨਿੰਗ ਤਾਂ ਇਹਨਾਂ ਦੇ ਮੰਤਰੀ, ਇਹਨਾਂ ਦੇ ਐਮਐਲਏ, ਇਹਨਾਂ ਦੇ ਚੇਅਰਮੈਨ, ਦਿਨ ਰਾਤ ਪੰਜਾਬ ਦੇ ਵਿੱਚ ਮਾਈਨਿੰਗ ਚੱਲਦੀ ਹੈ ਸਰ।
ਹੂੰ। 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 ਹੂੰ।
ਇਹਨਾਂ ਨੇ ਤਾਂ ਮੌਨਸੂਨ ਦੇ ਵਿੱਚ ਮਾਈਨਿੰਗ ਨਹੀਂ ਕੀਤੀ, ਆਪਣੇ ਬਠਿੰਡੇ ਮਾਨਸਾ ਵਾਲੇ ਪਾਸੇ ਕਦੇ ਮਾਈਨਿੰਗ ਨਹੀਂ ਹੋਈ ਸੀ, ਇਹਨਾਂ ਨੇ ਤਾਂ ਆਹ ਇਲਾਕੇ ਨਹੀਂ ਛੱਡੇ।
ਹੂੰ।
ਤੇ ਇਹ ਜਿਹੜਾ ਮੈਂ ਤੁਹਾਨੂੰ ਚਲੋ ਆਪਾਂ ਉਸੇ ਗੱਲ ਤੇ ਆਉਣੇ ਆ ਵੀ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ।
ਹੂੰ।
ਔਰ ਮੈਂ ਅਫਸਰਾਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਹੈ ਕਿ ਤੁਸੀਂ ਪੰਜਾਬ ਦੇ ਨਾਲ ਧਰੋਹ ਨਾ ਕਮਾਓ, ਤੁਸੀਂ ਇੱਥੇ ਹੀ ਰਹਿਣਾ ਤੇ ਬਾਅਦ ਚੋਂ ਵੀ ਤਾਂ ਜਵਾਬ ਦੇਣਾ ਹੀ ਹੈ ਨਾ ਤੁਸੀਂ।
ਜੀ। ਬਿਲਕੁਲ।
ਇਹੀ ਗੱਲ ਮੈਂ ਸਰਪੰਚਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਇਹਨਾਂ ਤੋਂ ਡਰੋ ਨਾ, ਡਰ ਕੇ ਤੁਸੀਂ ਹੁਣ ਮਤੇ ਪਾਈ ਜਾਂਦੇ ਹੋ, ਜ਼ਮੀਨਾਂ ਵੇਚੀ ਜਾਂਦੇ ਹੋਗੇ, ਬਾਅਦ ਚੋਂ ਅੰਦਰ ਕਿਹਨੇ ਜਾਣਾ ਹੈਗਾ?
ਹੂੰ। ਜੀ।
ਪੰਚਾਇਤੀ ਜ਼ਮੀਨਾਂ ਵੇਚਣ ਵਾਸਤੇ ਹੁੰਦੀਆਂ ਨੇਗੀਆਂ।
ਹੂੰ।
ਕੋਈ ਚੰਗੀ ਸਰਕਾਰ ਹੋਵੇ, ਜਿਹੜੇ ਤੁਹਾਡੇ ਮਹਿਕਮੇ ਨੇਗੇ, ਕੋਈ ਕੋਈ ਜਿਹੜੇ ਜਿਹੜੇ ਤੁਹਾਡੇ ਮਹਿਕਮੇ ਨੇ, ਯੂਨੀਵਰਸਿਟੀਆਂ ਨੇ, ਉਹਨਾਂ ਦੀ ਜ਼ਮੀਨਾਂ ਵਧਾਓ।
ਹੂੰ
ਹੁਣ PAU ਨੇ ਜਿਹੜੀ ਕੋਈ ਰਿਸਰਚ ਕਰਨੀ ਹੈਗੀ, ਤੁਸੀਂ ਜ਼ਮੀਨ ਵੇਚ ਦੇਣੀ, ਉਹ ਕਿੱਥੇ ਕਰਨਗੇ?
ਜੀ। ਹੂੰ
ਹਾਰਟੀਕਲਚਰ ਨੇ ਕੋਈ ਜਿਹੜੇ ਕਿਸਮਾਂ ਨੇਗੀਆਂ ਫੁੱਲਾਂ ਦੀਆਂ, ਫਲਾਂ ਦੀਆਂ, ਬਾਗਬਾਨੀ ਵਿਭਾਗ ਨੇ, ਉਹ ਇਹਨਾਂ ਜ਼ਮੀਨਾਂ ਦੇ ਉੱਤੇ ਤਾਂ ਉਹਨਾਂ ਨੇ ਕਰਨਾ ਜਿਹੜੀ ਥੋੜੀ ਬਹੁਤ ਹੈਗੀ ਹੈ।
ਹੂੰ
ਇੰਨੇ ਦਹਾਕਿਆਂ ਦੇ ਵੀ ਤੁਸੀਂ ਵੇਚ ਦੋਗੇ।
ਹੂੰ
ਤੁਸੀਂ ਪਹਿਲਾਂ 2000 ਕਰੋੜ ਦੀ ਜ਼ਮੀਨ ਇਹਨਾਂ ਨੇ ਗਮਾਡਾ ਦੀ ਵੇਚੀ, ਮੋਹਾਲੀ ਦੇ ਵਿੱਚ ਪਲਾਟ ਵੇਚੇ ਨੇਗੇ, ਤੇ ਹੁਣ ਆ ਮੰਡੀ ਵੇਚਣ ਲੱਗੇ ਨੇ।
ਜੀ ਜੀ
ਵੇਚ ਵੇਚ ਕੇ ਕੰਮ ਚਲਾ ਰਹੇ ਨੇ ਬਾਈ ਜੀ। ਤੇ ਮੈਂ ਕਹਿੰਦਾ ਵੀ ਇਹਦਾ ਵਿਰੋਧ ਕਰਨਾ ਚਾਹੀਦਾ, ਡਟ ਕੇ ਵਿਰੋਧ ਕਰਨਾ ਚਾਹੀਦਾ ਹੈਗਾ।
ਜੀ। ਹੂੰ
ਵਿੱਚੇ ਇਹ ਦਿੱਲੀ ਵਾਲਿਆਂ ਨੂੰ ਭਜਾਉਣਾ ਚਾਹੀਦਾ, ਨਾਲੇ ਭਗਵੰਤ ਮਾਨ ਤੇ ਇਹਨਾਂ ਦੇ ਮੰਤਰੀਆਂ ਦਾ ਵਿਰੋਧ ਕਰਨਾ ਚਾਹੀਦਾ, ਤੇ ਵਿੱਚੇ ਜਿਹੜੇ ਇਹ IAS DC ਇਹਨਾਂ ਦੇ ਮਗਰ ਲੱਗ ਕੇ ਮੂੰਹ ਜ਼ਬਾਨੀ ਤੇ ਲਿਖਤੀ ਆਰਡਰ ਪਾਸ ਕਰਦੇ, ਵਿੱਚ ਹੀ ਇਹਨਾਂ ਦਾ ਵਿਰੋਧ ਕਰਨਾ ਚਾਹੀਦਾ ਹੈ।
ਹੂੰ ਤੁਹਾਨੂੰ ਕੀ ਲੱਗਦਾ ਕਿਹਦੀ ਸ਼ਹਿ ਤੇ ਹੋ ਰਿਹਾ? ਭਗਵੰਤ ਸਿੰਘ ਮਾਨ, ਕਿਉਂਕਿ ਉਹ ਤਾਂ ਕਹਿੰਦੇ ਨੇ ਕਿ ਮੈਂ ਪੰਜਾਬ ਦਾ ਪੁੱਤ ਹਾਂ, ਪੰਜਾਬ ਜੋ ਵੀ ਕਰਦਾ ਪੰਜਾਬ ਦੀ ਖੁਸ਼ਹਾਲੀ ਲਈ ਕਰਦਾ, ਮੇਰਾ ਹਰਾ ਪੈਨ ਜੇ ਚੱਲਦਾ ਪੰਜਾਬ ਦੀ ਖੁਸ਼ਹਾਲੀ ਲਈ ਕਰਦਾ ਚੱਲਦਾ ਆ। ਭਗਵੰਤ ਸਿੰਘ ਮਾਨ ਦੀ ਸ਼ਹਿ ਤੇ ਕਹਿਣ ਤੇ, ਜਾਂ ਫਿਰ ਇਹ ਕਿਹਾ ਜਾਂਦਾ ਕਿ ਸਰਕਾਰ ਤਾਂ ਚਲਾਈ ਦਿੱਲੀ ਵਾਲੇ ਰਹੇ ਨੇ, ਆਕਾ ਜਿਹੜੇ ਇਹਨਾਂ ਦੇ ਉਹ ਚਲਾ ਰਹੇ ਨੇ, ਜਾਂ ਫਿਰ ਦਿੱਲੀ ਵਾਲਿਆਂ ਦੇ ਕਹਿਣ ਤੇ ਐਸਾ ਕੁਝ ਹੋ ਰਿਹਾ?
ਦੇਖੋ, ਭਗਵੰਤ ਸਿੰਘ ਮਾਨ ਦਾ ਦਿਮਾਗ ਨਹੀਂ ਇੰਨਾ ਹੈਗਾ ਜਿਹੜਾ ਇਹ ਲੁੱਟ ਹੈਗੀ, ਪਰ ਭਗਵੰਤ ਸਿੰਘ ਮਾਨ ਇਸ ਗੱਲ ਦੇ ਵਿੱਚ ਬਿਲਕੁਲ 100% ਇਨਵੋਲਵ ਨੇ, ਕੁਰਸੀ ਦੇ ਲਾਲਚ ਦੇ ਵਿੱਚ ਇਨਵੋਲਵ ਨੇ।
ਜੀ।
ਕੀ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਪੰਜਾਬ ਦੀ ਲੁੱਟ ਕਿਵੇਂ ਹੋ ਰਹੀ ਹੈ?
ਹੂੰ
ਇਹ ਲੁੱਟ ਦਿੱਲੀ ਵਾਲੇ ਕਰ ਰਹੇ ਨੇ, ਭਗਵੰਤ ਮਾਨ ਜੀ ਆਪਣੀ ਕੁਰਸੀ ਕਰਕੇ ਉਹਦਾ ਪਾਰਟ ਬਣੇ ਹੋਏ ਨੇ, ਤੇ ਭਗਵੰਤ ਮਾਨ ਜੀ ਨੂੰ ਇਸ ਲੁੱਟ ਦਾ ਪੂਰਾ ਪੂਰਾ ਜਿਹੜਾ ਹੈਗਾ ਵਿੱਚ ਮੰਨਿਆ ਜਾਊਗਾ।
ਹੂੰ ਹੂੰ
ਜਿਹੜੇ ਹੈਗੇ ਮਨੀਸ਼ ਸਿਸੋਦੀਆ ਜੀ ਇੱਥੇ ਸਰਕਾਰੀ ਕੋਠੀ ਦੇ ਵਿੱਚ ਕੁਰਸੀ ਡਾਹ ਕੇ ਬੈਠੇ ਹੋਏ ਨੇ, ਉਹਨਾਂ ਨੇ ਉਹਨਾਂ ਦੇ ਜਿਹੜੇ ਕਰਿੰਦੇ ਨੇ ਇੱਥੇ ਲਿਆ ਕੇ 2-2 5-5 ਲੱਖ ਦੀਆਂ ਤਨਖਾਹਾਂ ਤੇ ਲਾਏ ਨੇ।
ਹੂੰ ਹੂੰ
ਪਲੱਸ ਉਹ ਹਰ ਇੱਕ ਡਿਪਾਰਟਮੈਂਟ ਦੇ ਅਫਸਰਾਂ ਦੀ ਮੀਟਿੰਗ ਲੈ ਰਹੇ ਨੇਗੇ, ਲੋਕਲ ਬੋਡੀ ਡਿਪਾਰਟਮੈਂਟ ਦੀ ਮੀਟਿੰਗ ਲਈ ਹੈ, ਉੱਥੇ ਜਾਣ ਬੁੱਝ ਕੇ ਐਸਟੀਮੇਟ ਕਈ ਕਈ ਗੁਣਾ ਵਧਾ ਤੇ ਕਿ ਵਿੱਚੋਂ ਪੈਸੇ ਖਾਵਾਂਗੇ, ਤੇ ਇਸ ਤਰੀਕੇ ਜਿਹੜੇ ਜ਼ਮੀਨਾਂ ਦੀ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ।
ਹੂੰ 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 ਹੂੰ
ਤੇ ਇਹ ਪੰਜਾਬ ਨੂੰ ਇਹਨਾਂ ਨੇ ਬਾਈ ਜੀ ਛੱਡਣਾ ਹੀ ਕੱਖ ਨਹੀਂ ਪੰਜਾਬ ਦਾ।
ਹੂੰ ਜੀ।
ਤੇ ਔਰ ਇਹ ਜਿਹੜੀ ਸਕੀਮ ਹੈ ਨਾ, ਇਹ ਜਿਹੜੀ ਪੰਜਾਬ ਨੂੰ ਲੁੱਟਣ ਦੀ, ਇਹ ਬਹੁਤ ਮਹਿੰਗੀ ਪੈਣੀ ਹੈ ਇਹਨਾਂ ਨੂੰ।
ਹੂੰ ਹੂੰ
ਜਦੋਂ ਹਜੇ ਤਾਂ ਬਹੁਤ ਲੁੱਟਾਂ ਸਾਹਮਣੇ ਆਉਣੀ ਹੈ ਜਦੋਂ ਇਹਨਾਂ ਦੀ ਸਰਕਾਰ ਜਾਣੀ ਹੈਗੀ।
ਹੂੰ
ਪਰ ਇਹ ਉਹ ਹੈ ਜਿਹੜੀਆਂ ਅਸੀਂ ਤੁਹਾਡੇ ਸਾਹਮਣੇ ਬਹੁਤ ਸਾਰੇ ਮਤਲਬ ਉਪਕਰਣਾਂ ਤੋਂ ਬਾਅਦ ਚੀਜ਼ਾਂ ਸਾਹਮਣੇ ਲੈ ਕੇ ਆਉਣੇ ਹੈਗੇ।
ਹੂੰ
ਪਰ ਮੈਂ ਸਮਝਦਾ ਵੀ ਜਦੋਂ ਤੁਹਾਨੂੰ ਪਤਾ ਲੱਗ ਹੀ ਰਿਹਾ ਤੇ ਆਮ ਲੋਕਾਂ ਨੂੰ ਇਹਦਾ ਬਹੁਤ ਵਿਰੋਧ ਕਰਨਾ ਚਾਹੀਦਾ ਡਟ ਕੇ। ਤੇ ਲਾਡੋਵਾਲ ਕੋਲੇ ਜ਼ਮੀਨ ਹੈਗੀ ਹੈ, ਲਾਡੋਵਾਲ ਤੁਸੀਂ ਸੋਚੋ ਵੀ ਉਹ ਮੇਨ ਹਾਈਵੇ ਦੇ ਕੋਲੇ ਕਿੰਨੀ ਰੇਟ ਵੱਧ ਰਹੇ ਨੇਗੇ, ਤੇ ਉਹਦਾ ਹੁਣ ਇਹਨਾਂ ਨੇ ਕੀ ਨਿਸ਼ਾਨਦੇਹੀ ਕਰਕੇ ਕੀ ਕਰਨਾ ਉੱਥੇ, ਮਤਲਬ ਉਹੀ ਗੱਲ ਹੈ।
ਜੀ ਜੀ ਜੀ।
ਹਾਂਜੀ,
ਮਾਨਿਕ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
Thank you ਜੀ, thank you sir.